ਗੁਜ਼ਾਰਾ ਕੀਤਾ, ਸਾਰੀ ਰਾਤ ਮੀਂਹ ਵਰਦਾ ਰਿਹਾ, ਸੜਕ ਤੇ ਰਹੇ।
ਇਹ ਤਾਂ ਖਤਮ ਹੋ ਗਏ, ਇਹ ਤਾਂ ਬਿਲਕੁਲ ਖਤਮ ਹੋ ਗਿਆ।
ਬਹਿ ਗਏ, ਬਹਿ ਗਏ।
ਹੁਣ ਫਿਰ ਇਦੋਂ ਅੱਗੇ ਕੀ ਹੈ, ਆਸਰਾ ਕੀ ਹੈ?
ਨਹੀਂ, ਬਹਿ ਗਿਆ ਆਸਰਾ ਉਹ ਸੜਕ ਤੇ।
ਸੜਕ ਤੇ।
ਹਾਂਜੀ, ਸੜਕ ਤੇ।
ਗਾਂ ਨਾਲ ਆਪਾਂ ਬਿਮਾਰ ਹੋ ਗਏ ਆ ਵੀ ਸਾਡੇ ਕੋਲ ਕੁਝ ਨਹੀਂ ਰਹਿ ਗਿਆ। ਸਾਨੂੰ ਕੋਈ ਮਿਲੇਗਾ ਤੇ ਆਪਾਂ ਖਾ ਲਾਂਗੇ, ਨਹੀਂ ਤੇ ਆਪਾਂ ਇੱਦਾਂ ਹੀ ਬਹਿਣਾ ਭੁੱਖੇ।
ਆਪਾਂ ਵੀ ਬਿਮਾਰ ਹੀ ਹੋਣ ਵਾਲੀ ਗੱਲ, ਰਹਿੰਦਾ ਖੁੰਦਾ ਸਗੋਂ ਹੋ ਗਏ ਆ ਵੀ ਹੁਣ ਆਪਾਂ ਬੱਚੇ ਕੀ ਖਾਣਗੇ, ਕੀ ਕਰਾਂਗੇ।
ਕੱਲੇ ਗੁਰਦਾਸਪੁਰ ਜਾਂ ਰਾਵੀ ਦੇ ਨਾਲ ਨਾਲ ਲੱਗਦੇ ਜਾਂ ਬਿਆਸ ਦੇ ਨਾਲ ਲੱਗਦੇ ਜਾਂ ਸਤਲੁਜ ਦੇ ਨਾਲ ਲੱਗਦੇ ਪਿੰਡ ਹੀ ਨਹੀਂ, ਅੰਮ੍ਰਿਤਸਰ ਦੇ ਵੀ ਕੁਝ ਪਿੰਡ ਚਪੇਟ ਚ ਆਏ ਆ ਜਿਹੜੇ ਰਾਵੀ ਦੇ ਨਾਲ ਲੱਗਦੇ ਆ। ਅਸੀਂ ਜ਼ਿਲ੍ਹਾ ਅੰਮ੍ਰਿਤਸਰ ਦੇ ਇੱਕ ਪਿੰਡ ਦੇ ਵਿੱਚ ਆ, ਇਸ ਪਿੰਡ ਦਾ ਨਾਮ ਹੈ ਸ਼ਹਿਜ਼ਾਦਾ। ਪਾਕਿਸਤਾਨ ਦੀ ਸਰਹੱਦ ਦੇ ਬਿਲਕੁਲ ਨਾਲ, ਜ਼ੀਰੋ ਲਾਈਨ ਥੋੜੀ ਦੂਰ ਤੇ ਹੈ ਔਰ ਇੱਥੋਂ ਹੀ ਧੁੱਸੀ ਬੰਨ੍ਹ ਟੁੱਟਦਾ ਹੈ ਔਰ ਰਾਵੀ ਦੇ ਪਾਣੀ ਦੇ ਨਾਲ ਇਹ ਸਾਰੇ ਦਾ ਸਾਰਾ ਪਿੰਡ ਤੇ ਇਹਦੇ ਨਾਲ ਲੱਗਦਾ ਰਮਦਾਸ ਏਰੀਏ ਤੱਕ, ਜਿਹੜਾ ਤੁਸੀਂ ਲਗਾਤਾਰ ਦੇਖਦੇ ਹੋ ਕਿ ਰਮਦਾਸ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ, ਤਾਂ ਇੱਥੋਂ ਨੁਕਸਾਨ ਉਹ ਸ਼ੁਰੂ ਹੋਇਆ। ਇੱਥੋਂ ਬੇਸ਼ੱਕ ਏਰੀਆ ਥੋੜਾ ਉੱਚਾ ਹੋਣ ਕਰਕੇ ਪਾਣੀ ਥੱਲੇ ਲੰਘ ਗਿਆ, ਰਮਦਾਸ ਵਾਲੇ ਪਾਸੇ ਨੂੰ ਚਲਾ ਗਿਆ, ਪਰ ਇੱਥੇ ਤਬਾਹੀ ਛੱਡਦਾ ਹੋਇਆ ਪਾਣੀ ਅੱਗੇ ਲੰਘਿਆ। ਆਹ ਇੱਕ ਘਰ ਹੈ, ਇਹ ਬਹੁਤ ਗਰੀਬ ਜਿਹੇ ਪਰਿਵਾਰ ਦਾ ਘਰ ਹੈ। ਦੋ ਤਿੰਨ ਭਰਾ ਨੇ ਇਹ, ਤਿੰਨਾਂ ਭਰਾਵਾਂ ਦੇ ਇਸੇ ਤਰ੍ਹਾਂ ਲਾਈਨ ਦੇ ਵਿੱਚ ਇਹ ਕਮਰੇ ਨੇ ਔਰ ਇਹ ਕਮਰੇ ਤੁਹਾਨੂੰ ਹੁਣ ਖੜੇ ਹੋਏ ਨਜ਼ਰ ਆ ਰਹੇ ਆ, ਪਰ ਜਦੋਂ ਇਹ ਸੁੱਕੇਗਾ, ਜਦੋਂ ਧੁੱਪ ਨਿਕਲੇਗੀ ਤਾਂ ਇਹ ਕਮਰੇ ਕਿਸੇ ਵੇਲੇ ਵੀ ਡਿੱਗ ਸਕਦੇ ਆ, ਕਿਉਂਕਿ ਜੇਕਰ ਤੁਸੀਂ ਇੱਥੇ ਥੱਲੇ ਨਜ਼ਰ ਮਾਰੋਗੇ ਤਾਂ ਇਸ ਦੀਆਂ ਨੀਆਂ ਹਿੱਲ ਚੁੱਕੀਆਂ, ਕਮਰੇ ਟੇਢੇ ਹੋ ਚੁੱਕੇ ਆ। ਇਹਦਾ ਮਤਲਬ ਇਹ ਹੈ ਕਿ ਪਿਛਲੇ ਪਾਸੇ ਜਿਹੜੀ ਕੰਧ ਹੈ ਉਸ ਦੀ ਨੀਂਹ ਬਹਿ ਚੁੱਕੀ ਆ, ਕਿਉਂਕਿ ਉਹਦੇ ਨਾਲ ਦੀ ਪਾਣੀ ਬਹੁਤ ਤੇਜ਼ੀ ਦੇ ਨਾਲ ਵਗਿਆ। ਔਰ ਅੰਦਰ ਦੇ ਹਾਲਾਤ ਤਾਂ ਤੁਸੀਂ ਸਹਿਜੇ ਅੰਦਾਜ਼ਾ ਲਾਓ ਕਿ ਇਸ ਪਰਿਵਾਰ ਦੇ ਕੋਲ ਹੋਰ ਬਚਿਆ ਕੀ ਹੈ। ਔਰ ਇਹ ਪਰਿਵਾਰ ਆਪਣੇ ਬੱਚਿਆਂ ਦੇ ਖਾਣ ਦੇ ਲਈ ਜਿਹੜੀ ਕਣਕ ਇਕੱਠੀ ਕਰਦਾ, ਉਹ ਵੀ ਖੇਤਾਂ ਦੇ ਵਿੱਚ ਜਾ ਜਾ ਕੇ ਕਰਦਾ ਹੈ, ਆਪਣੇ ਬੱਚਿਆਂ ਨੂੰ ਨਾਲ ਲਿਜਾ ਕੇ ਮੁਸ਼ੱਕਤ ਦੇ ਨਾਲ, ਔਰ ਉਹ ਵੀ ਇਹਨਾਂ ਕੋਲ ਹੁਣ ਬਚਿਆ ਨਹੀਂ ਕੁਝ ਵੀ, ਮੌਕਾ ਹੀ ਨਹੀਂ ਦਿੱਤਾ, ਕਿਉਂਕਿ ਪਾਣੀ ਇਸ ਤਰੀਕੇ ਦੇ ਨਾਲ ਆਇਆ ਕਿ ਇਹਨਾਂ ਲੋਕਾਂ ਨੂੰ ਸੰਭਲਣ ਦਾ ਮੌਕਾ ਨਹੀਂ ਮਿਲਿਆ। ਦੇਖੋ ਪਿੰਡ ਦੇ ਲੋਕ ਜਿਹੜੇ ਨੇ ਇਹ ਸਾਰੇ ਇਹ ਵੱਖੋ ਵੱਖਰੇ, ਜਿਵੇਂ ਅਸੀਂ ਮਾਲਵੇ ਦੇ ਵਿੱਚ ਢਾਣੀਆਂ ਕਹਿ ਦਿੰਦੇ ਆ, ਮਾਝੇ ਦੇ ਵਿੱਚ ਡੇਰੇ ਕਹਿ ਦਿੰਦੇ ਆ, ਤਾਂ ਇਹ ਵੱਖੋ ਵੱਖਰੇ ਡੇਰੇ ਬਣੇ ਹੋਏ ਆ ਕੁਝ ਘਰਾਂ ਦੇ, ਕੁਝ ਆਪੋ ਆਪਣੇ ਜਿਵੇਂ ਕਬੀਲੇ ਕਹਿ ਲਓ ਜਾਂ ਵੱਖੋ ਵੱਖਰੇ ਤਰੀਕੇ ਦੇ ਨਾਲ ਲੋਕ 15 15 20 20 ਘਰ ਇੱਕ ਜਗ੍ਹਾ ਤੇ ਰਹਿੰਦੇ ਆ। ਇਸ ਜਗ੍ਹਾ ਦੇ ਉੱਪਰ ਕੌਣ ਲੋਕ ਰਹਿੰਦੇ ਨੇ ਔਰ ਪਿੰਡ ਦੇ ਸਰਪੰਚ ਸਾਹਿਬ ਵੀ ਸਾਡੇ ਨਾਲ ਨੇ। ਵੀਰੇ, ਸਮਝਾਓਗੇ ਥੋੜਾ ਜਿਹਾ ਕਿਸ ਤਰੀਕੇ ਦੇ ਨਾਲ ਇਧਰੋਂ ਹੋਇਆ ਸੀ ਸਾਰਾ ਕੁਝ?
ਇਹ ਨਾ ਆਪਣਾ ਕਮਾਲਪੁਰ ਚੌਂਕੀ ਆ, ਇੱਥੋਂ ਕਿਲੋ ਕੁ 1.5 ਕਿਲੋਮੀਟਰ ਆ ਦੂਰ ਦਰਿਆ ਰਾਵੀ। ਇਹਦੇ 'ਚ ਪਹਿਲਾਂ ਤੇ ਆਪਾਂ ਜਦੋਂ ਪਾਣੀ ਵੱਧਦਾ ਗਿਆ ਇੱਕ ਦੋ ਦਿਨ ਆਪਾਂ ਬੜੀ ਕੋਸ਼ਿਸ਼ ਕੀਤੀ, ਪਿੰਡ ਵਾਲਿਆਂ ਨੇ, ਜੱਟੇ ਵਾਲਿਆਂ, ਪਸ਼ੇ ਵਾਲਿਆਂ ਨੇ ਬਹੁਤ ਆਪਾਂ ਮਿੱਟੀ ਜੋ ਵੀ ਸਾਡੇ ਕੋਲ ਹੋਇਆ ਜੀਸੀਬੀ ਨਾਲ ਜਿੱਦਾਂ ਵੀ ਆਪਾਂ ਪਾਈ, ਬੰਨ ਰੱਖਿਆ ਕੰਟਰੋਲ। ਫਿਰ ਜਦੋਂ ਜ਼ਿਆਦਾ ਹੀ ਫਲੋ ਮਤਲਬ ਨਹੀਂ ਕੰਟਰੋਲ 'ਚ ਆਇਆ, ਆਪਾਂ ਰਾਤ ਦੇ 1 ਵਜੇ ਉੱਥੇ ਰਹੇ ਹਾਂ ਜਿੰਨਾ ਤੱਕ ਟੁੱਟੀ ਨਹੀਂ, ਉੱਥੇ ਹੀ ਆਪਾਂ ਜਦੋਂ ਟੁੱਟੀ ਸਾਡੇ ਹੁੰਦੇ ਹੀ। ਉੱਥੋਂ ਆਪਾਂ ਘਰ ਆਏ ਹਾਂ 5:30 ਆਪਣੇ ਬੰਦੇ ਛੱਡ ਕੇ। ਘੋਨੇਵਾਲ ਤੇ ਆਪਣਾ ਸਜਾਦੇ ਪਿੰਡ ਦੀ ਹੱਦ ਹੈ ਜਿਹੜੀ ਲੱਕ 'ਚ ਆਣਾ, ਉੱਥੇ ਥੋੜ੍ਹਾ ਜਿਹਾ ਬੰਨ ਟੁੱਟਣ ਕਾਰਨ ਰੋੜ ਪੈ ਗਿਆ। ਉਹ ਸਿੱਧਾ ਪਾਣੀ ਆਪਣਾ ਪੈਂਦਿਆਂ ਪਹਿਲਾਂ ਆਹ ਘਰ 'ਚ ਆਇਆ, ਇੱਧਰੋਂ ਥੱਲੇ ਥੱਲੇ ਜੱਟੇ ਨੂੰ ਗਿਆ, ਪਛੀਏ ਨੂੰ ਗਿਆ, ਫਿਰ ਆਪਣੀ ਸੜਕ ਕ੍ਰੋਸ ਹੋਈ ਇੱਧਰ ਨੂੰ, ਮਤਲਬ ਬਹੁਤ ਜ਼ਿਆਦਾ ਫਲੋ।
ਪਹਿਲਾ ਪਾਣੀ, ਜਾਣੀ ਪਹਿਲਾ ਪਾਣੀ ਇਸ ਘਰ ਦੇ ਵਿੱਚ ਆਇਆ, ਇਸ ਘਰ ਦੇ ਵਿੱਚ ਆਇਆ।
ਪਹਿਲਾਂ ਪਾਣੀ ਇੱਧਰੋਂ ਗਿਆ ਉੱਧਰ। ਹਾਂ।
ਤਾਂ ਇਹ ਭੈਣ ਹੋਰਾਂ ਦਾ ਘਰ ਆ। ਭੈਣੇ, ਤੁਹਾਡੇ ਇਹ ਕਮਰੇ ਆ?
ਹਾਂਜੀ।
ਇਹ ਤਾਂ ਖਤਮ ਹੋ ਚੱਲੇ ਇੱਕ ਹਿਸਾਬ ਦੇ ਨਾਲ।
ਹਾਂਜੀ, ਇਹ ਭਾਜੀ ਇਹ ਬਹੁਤ ਗਰੀਬ ਆ ਅਸੀਂ ਤੇ।
ਹਾਂ।
ਹਾਂ, ਤੇ ਸਾਡਾ ਤੇ ਕੁਝ ਵੀ ਨਹੀਂ ਰਹਿ ਗਿਆ, ਦਾਣਾ ਫੱਕਾ ਵੀ ਸਾਡਾ ਭਿੱਜ ਗਿਆ। ਹਾਂ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਬੱਚਿਆਂ ਨੂੰ ਖਾਣ ਲਈ ਨਹੀਂ ਕੁਛ ਬਚਿਆ ਤੇ ਭਿੱਜ ਗਏ ਨੇ, ਫੁੱਲ ਗਏ ਨੇ ਦਾਣੇ ਸਭ।
ਹੂੰ
ਹਾਂ,
ਕੁਛ ਬਚਿਆ ਵੀ ਹੈ? ਕੋਈ ਪਾਉਣ ਵਾਲੇ ਕੱਪੜੇ ਕੁਪੜੇ ਬਚੇ ਆ ਤੁਹਾਡੇ?
ਕੱਪੜੇ ਥੋੜ੍ਹੇ ਥੋੜ੍ਹੇ ਬੱਚਿਆਂ ਦੇ ਲੈ ਗਏ ਕੱਢ ਕੇ, ਬਾਕੀ ਭਿੱਜ ਭੁੱਜ ਗਏ ਆ।
ਹੂੰ
ਹਾਂ, ਸਾਰਾ ਵਿੱਚ ਹੀ ਭਿੱਜ ਭੁੱਜ ਗਿਆ, ਗਲ ਗੁਲ ਗਏ ਆ।
ਇਹ ਤਾਂ ਜਿਵੇਂ ਆ ਨੀਆਂ ਬਹਿ ਗਈਆਂ, ਇਹ ਤਾਂ ਕਮਰੇ ਹੁਣ ਤੁਹਾਡੇ ਕਹਿ ਲਓ ਕਿ ਅੰਦਰ ਸੌਣ ਜੋਗੇ ਵੀ ਰਹਿ ਨਹੀਂ ਗਏ।
ਨਾ ਸਾਡੇ ਭਾਜੀ ਸੌਣ ਜੋਗਾ ਨਹੀਂ, ਮੰਜੇ ਵੀ ਅਸੀਂ ਸੜਕਾਂ ਤੇ ਰਾਤ ਦੇ ਮੀਂਹ ਦੇ ਵਿੱਚ ਹੀ ਭਿੱਜਣ ਡਏ ਆ।
ਹੂੰ
ਉੱਤੇ ਡਾਹ ਕੇ ਗੁਜ਼ਾਰਾ ਕੀਤਾ, ਉੱਤੇ ਬਿਸਤਰੇ ਭਿੱਜ ਗਏ ਆ। ਮਾੜਾ ਮੋਟਾ ਜਿਹੜਾ ਲੀੜਾ ਲੈਣ ਵਾਲਾ ਸੀ ਉਹ ਵੀ ਉੱਤੇ ਲੈ ਕੇ ਗੁਜ਼ਾਰਾ ਕੀਤਾ। ਸਾਰੀ ਰਾਤ ਮੀਂਹ ਵਰਦਾ ਰਿਹਾ, ਸੜਕ ਤੇ ਰਹੇ ਆ।
ਸੜਕ ਤੇ ਪਏ ਰਹੇ।
ਹਾਂ, ਸੜਕ ਤੇ ਪਏ ਰਹੇ, ਮੰਜੇ ਇੱਥੇ ਡਾਹ ਕੇ ਬੱਚੇ ਲੈ ਕੇ ਇੱਥੇ ਪਏ ਰਹੇ ਆ।
ਹੂੰ
ਥਾਂ ਲੁਕਣ ਨੂੰ ਇੱਥੇ ਜੀਅ ਨਹੀਂ ਕਰਦਾ ਵੜਨ ਨੂੰ ਅੰਦਰ।
ਹੂੰ ਹੁਣ ਵੀ ਬੱਚਿਆਂ ਨੂੰ ਲੈ ਕੇ ਬਾਹਰ ਹੀ ਬੈਠੇ ਹੋ?
ਆ ਬਾਹਰ ਹੀ ਬੈਠੇ ਆ ਹੁਣ ਵੀ ਭਾਜੀ, ਬਾਹਰ ਸੜਕ ਦੇ ਲਾਗੇ ਲਾਗੇ ਇਸ ਤਰ੍ਹਾਂ ਹੀ ਬੈਠੇ ਆ। ਹਾਂ, ਕੁਝ ਵੀ ਨਹੀਂ ਬਚਿਆ, ਇਸ ਤਰ੍ਹਾਂ ਬੱਚੇ ਲੈ ਕੇ ਬੈਠੇ ਆ।
ਹੂੰ
ਸਾਡਾ ਤੇ ਅਸੀਂ ਹਿਸਾਬ ਨਾਲ ਇਸ ਤਰ੍ਹਾਂ ਰੜੇ 'ਚ ਬਹਿ ਗਏ ਹਾਂ ਤੇ ਕੋਈ ਪਰੇਸ਼ਾਨੀ 'ਚ ਪੈ ਗਏ ਹਾਂ ਵੀ ਆਪਾਂ ਕੀ ਕਰੀਏ। ਗਾਂਹ ਨਾਲ ਆਪਾਂ ਬਿਮਾਰ ਹੋ ਗਏ ਹਾਂ ਵੀ ਸਾਡੇ ਕੋਲ ਕੁਝ ਨਹੀਂ ਰਹਿ ਗਿਆ, ਵੀ ਕੱਲਾ ਕੱਲਾ ਸਿੱਟਾ ਅਸੀਂ ਕੱਲਾ ਕੱਲਾ ਪੈਲੀ 'ਚ ਚੁੱਕ ਚੁੱਕ ਕੇ ਲਿਆ ਲਿਆ ਕੇ ਜੀ ਰੱਖਿਆ ਸੀ।
ਹਾਂ,
ਹਾਂ, ਤੇ ਕੁਝ ਵੀ ਨਹੀਂ ਸਾਡਾ ਬਚਿਆ। ਅਸੀਂ ਤੇ ਆਪ ਬੜੇ ਵੇਖਣ ਡਏ ਆ ਵੀ ਕੀ ਕਰਾਂਗੇ, ਆਪ ਬਿਮਾਰ ਪੈ ਗਏ, ਦਵਾਈ ਜੋਗਾ ਪੈਸਾ ਨਹੀਂ ਕਿਤੇ ਲੱਭਣ ਡਿਆ।
ਪਾਣੀ ਕਰਕੇ ਬਿਮਾਰ ਹੋ ਗਏ।
ਹਾਂ, ਪਾਣੀ ਤੇ ਗਾਮ ਨਾਲ ਹੀ ਹੋ ਗਿਆ।
ਹੂੰ
ਕੀ ਕਰ ਸਕਦੇ ਭਾਜੀ, ਤੇ ਕੋਈ ਹੁਣ ਘਰ ਇਹਦੇ ਮਾੜਾ ਮੋਟਾ ਕੋਈ ਕਰੇਗਾ, ਕੋਈ ਸਾਨੂੰ ਕੋਈ ਮਿਲੇਗਾ ਤੇ ਆਪਾਂ ਖਾ ਲਾਂਗੇ, ਨਹੀਂ ਤੇ ਆਪਾਂ ਇੱਦਾਂ ਹੀ ਬਹਿਣਾ ਭੁੱਖੇ ਹੀ।
ਹੂੰ ਇਹਨਾਂ ਦਾ ਵੀ ਘਰ ਇੱਥੇ ਹੀ ਹੈ?
ਹਾਂ।
ਤੁਹਾਡਾ ਕਿਹੜਾ ਕਮਰਾ? ਆਹ ਕਮਰਾ, ਇਹ ਵਾਲਾ ਕਮਰਾ।
ਸਾਡਾ ਆਵੇ ਕਰਨਾ। ਹਾਂਜੀ, ਹਾਂ, ਹਾਂਜੀ, ਆ ਭਾਜੀ ਕਮਰਾ ਸਾਡਾ। ਅਸੀਂ ਬਹੁਤ ਸਾਡਾ ਦਾਣਾ ਫੱਕਾ ਹੀ ਭਿੱਜ ਗਿਆ ਹੈ, ਬਹੁਤ ਪਰੇਸ਼ਾਨੀ ਹੋ ਗਏ ਆ। ਆਪਾਂ ਅੱਗੇ ਬੜੇ ਚਿਰ ਦੇ 5-6 ਸਾਲ ਹੋ ਗਏ ਆ ਬਿਮਾਰ ਨੇ, ਆਪਾਂ ਕੁਛ ਨਹੀਂ ਕਰਨ ਜੋਗੇ। ਆਪਾਂ ਪੁੱਤ ਕਮਾਈ ਕਰਦੇ ਸੀ, ਦਿਹਾੜੀ ਲਿਆਉਂਦੇ ਸੀ, ਦਵਾ ਦਾਰੂ ਮੇਰਾ ਚੱਲਦਾ ਸੀ, ਤੇ ਆਪਾਂ ਹੁਣ ਦਾਣਾ ਫੱਕਾ ਹੀ ਖਰਾਬ ਹੋ ਗਿਆ। ਆਪਾਂ ਹੁਣ ਸੰਗਤਾਂ ਦੇ ਨਾਲ ਇੱਦਾਂ ਹੀ ਆਪਾਂ ਵੀ ਬਿਮਾਰ ਹੀ ਹੋਣ ਵਾਲੀ ਗੱਲ, ਰਹਿੰਦਾ ਖੂੰਹਦਾ ਸਗੋਂ ਹੋ ਗਏ ਆ ਵੀ ਹੁਣ ਆਪਾਂ ਬੱਚੇ ਕੀ ਖਾਣਗੇ, ਕੀ ਕਰਾਂਗੇ। ਜੋ ਸਾਡੇ ਕਰਮਾਂ 'ਚ ਚਲੋ ਮਾਲਕ ਸਾਨੂੰ ਕੋਈ ਢੋਲ ਆਏਗਾ, ਮਾਲਕ ਦੇਗਾ, ਕੋਈ ਡਾਹਣੀ ਨਵਾਏਗਾ। ਇਹ ਭੈਣਾਂ ਭਰਾਵਾਂ ਦਾ ਹੱਲ ਵਸੀਲਾ ਏ, ਸਰਕਾਰ ਦਾ ਸਾਨੂੰ ਕੋਈ ਬਚਾਏਗੀ, ਆਪਾਂ ਬਚ ਜਾਂਗੇ।
ਪਾਣੀ ਦਾ ਬਹੁਤ ਇਹਨਾਂ ਸਰਬੰਧ ਕੀਤਾ ਹੈ, ਬਹੁਤ ਜਨਤਾ ਨੇ ਕੀਤਾ ਵੀ ਬੰਨ ਵੱਜ ਜਾਣਗੇ, ਪਰ ਉਹ ਵਿਚਾਰਿਆਂ ਦੇ ਵੱਸੋਂ ਗੱਲ ਬਾਹਰ ਚਲ ਗਈ।
ਬਿਲਕੁਲ। ਧਾਲੀਵਾਲ ਸਾਹਿਬ ਤੱਕ ਇਹ ਜੇਕਰ ਵੀਡੀਓ ਪਹੁੰਚਦੀ ਹੈ ਤਾਂ ਜ਼ਰੂਰ ਪਹੁੰਚਦੀ ਕਰੋ ਕਿ ਧਾਲੀਵਾਲ ਸਾਹਿਬ, ਤੁਹਾਡੇ ਇਸ ਘਰ ਦੇ ਬੂਹੇ ਤੇ ਤੁਹਾਡੇ ਪੋਸਟਰ ਲੱਗੇ ਹੋਏ ਆ ਇਸ ਵੇਲੇ, ਤਾਂ ਜੇਕਰ ਤੁਹਾਨੂੰ ਇਹ ਵੀਡੀਓ ਮਿਲਦੀ ਹੈ ਤਾਂ ਇੱਕ ਵਾਰ ਗੇੜਾ ਜ਼ਰੂਰ ਮਾਰ ਕੇ ਜਾਇਓ ਇੱਥੇ ਕਿ ਇੱਥੇ ਕਿਸ ਤਰ੍ਹਾਂ ਦੇ ਨਾਲ ਰੋਕ ਰਹਿੰਦੇ। ਇਹ ਤੁਹਾਡਾ ਹੈ?
ਸਾਡਾ ਜੀ, ਆਹ ਸਾਡਾ, ਆਹ ਸਾਡਾ। ਹਾਂਜੀ, ਆ ਜੀ।
ਇਹ ਤਾਂ ਖਤਮ ਹੋ ਗਏ, ਇਹ ਤਾਂ ਬਿਲਕੁਲ ਖਤਮ ਹੋ ਗਏ।
ਕਰ ਲਓ। ਬਹਿ ਗਏ, ਬਹਿ ਗਏ ਥੱਲੇ। ਸਾਰੇ ਦੇ ਸਾਡੇ ਕੱਖ ਨਹੀਂ ਬਹਿ ਗਿਆ ਆਸਰਾ ਹੁਣ ਉਹ ਸੜਕ ਤੇ।
ਹੁਣ ਫਿਰ ਇਦੋਂ ਅੱਗੇ ਕੀ ਹੈ, ਆਸਰਾ ਕੀ ਹੈ? ਸੜਕ ਤੇ।
ਹਾਂਜੀ, ਸੜਕ ਤੇ ਬੈਠੇ ਦਾਣਾ ਫੱਕਾ ਕਿੰਨਾ ਚਿਰ ਬੈਠੇ ਰਹਾਂਗੇ ਹੁਣ ਨਾ ਗਰਮੀ ਬਹੁਤ ਨਿਗਾਹ ਬਹਿ ਗਈ ਵੀ ਮੀਂਹ ਬਾਰਿਸ਼ ਪੈ ਗਈ, ਇਹਨੂੰ ਬਹਿ ਜਾਣੇ ਨੇ।
ਸੜਕ ਤੇ ਕਦੋਂ ਤੱਕ ਗੁਜ਼ਾਰਾ ਹੋਣਾ, ਕਿੰਨਾ ਚਿਰ ਬੈਠੇ ਰਹੋਗੇ? ਗਰਮੀ ਦਾ ਮੌਸਮ ਹੈ।
ਹਾਂਜੀ,
ਜਦੋਂ ਧੁੱਪਾਂ ਤੇਜ਼ ਲੱਗ ਗਈਆਂ ਇਹਨੂੰ ਹੋਰ ਨੁਕਸਾਨ ਹੋਊਗਾ।
ਨੁਕਸਾਨ ਹੋਣਾ ਹੈ।
ਤਾਂ ਇਹ ਦੇਖੋ ਕਿ ਕਮਰਿਆਂ ਦੇ ਵਿੱਚ ਨਾ ਕੁਛ ਨਹੀਂ ਬਚਿਆ ਬਿਲਕੁਲ ਹੀ। ਤੁਸੀਂ ਕਹੋ ਕਿ ਕਿਹੜੀ ਚੀਜ਼ ਹੋਏਗੀ ਜਿਹੜੀ ਇਹ ਉਠਾ ਚੱਕ ਕੇ ਇੱਥੋਂ ਵਰਤ ਸਕਣਗੇ, ਕੋਈ ਵੀ ਚੀਜ਼ ਜਿਹੜੀ ਹੈ ਇਹਨਾਂ ਦੀ ਬਚੀ ਨਹੀਂ। ਇਸੇ ਤਰ੍ਹਾਂ ਦੇ ਨਾਲ ਹੀ ਇਹ ਕਮਰਾ ਹੈ, ਇੱਧਰਲੇ ਪਾਸੇ ਇੱਕ ਇੱਕ ਹੀ ਕਮਰਾ ਹੈ ਤੁਹਾਡੇ ਕੋਲ,
ਇੱਕ ਹਾਂਜੀ ਸਾਡੇ ਹੈਗੀ ਆਹ ਸਾਡਾ ਇੱਕ, ਹਾਂਜੀ।
ਇੱਕ ਇੱਕ ਕਮਰਾ।
ਹਾਂਜੀ, ਇੱਕ।
ਤਾਂ ਇਸ ਤਰੀਕੇ ਦੇ ਨਾਲ ਹੈ ਕਿ ਇਕੱਲੇ ਇਹ ਘਰ ਨਹੀਂ, ਬਹੁਤ ਸਾਰੇ ਲੋਕਾਂ ਦਾ ਐਸਾ ਹੀ ਹਾਲ ਜਿਹੜਾ ਏ ਉਹ ਹੋਇਆ। ਲੋਕਾਂ ਨੂੰ ਵੱਡੀ ਮੁਸ਼ੱਕਤ, ਬੇਸ਼ੱਕ ਉਸ ਦਿਨ ਤਾਂ ਸੀ ਕਿ ਪਾਣੀ ਆਇਆ, ਉਸ ਤੋਂ ਬਾਅਦ ਜਿਹੜੀ ਮੁਸ਼ੱਕਤ ਸਹਿਣੀ ਪੈਣੀ ਆ ਉਹ ਹਾਲਾਤਾਂ ਨਾਲ ਸਹਿਣੀ ਪੈਣੀ ਆ ਕਿ ਇਹਨੂੰ ਸਰਵਾਈਵ ਕਿਵੇਂ ਹੋਣਾ, ਅਸੀਂ ਗੁਜ਼ਾਰਾ ਕਿਵੇਂ ਕਰਨਾ, ਅੱਗੇ ਬੱਚਿਆਂ ਨੂੰ ਕਿਵੇਂ ਪਾਲਣਾ। ਤਾਂ ਨਿੱਕੇ ਨਿੱਕੇ ਬੱਚੇ ਆ, ਇਹਨਾਂ ਹੀ ਪਰਿਵਾਰਾਂ ਦੇ ਬੱਚੇ ਆ, ਔਰ ਇਸ ਇੱਕ ਛਪਰੀ ਦੇ ਵਿੱਚ ਬਹਿ ਕੇ ਉਹ ਇਸ ਵੇਲੇ ਆਪਣਾ ਟਾਈਮ ਪਾਸ ਕਰ ਰਹੇ ਆ। ਉਹਨਾਂ ਦਾ ਰੋਟੀ ਪਾਣੀ ਇਸ ਛਪਰੀ ਦੇ ਵਿੱਚ ਬਹਿ ਕੇ ਚੱਲ ਰਿਹਾ। ਕਹਿੰਦੇ ਕਿ ਅਸੀਂ ਖੇਤਾਂ ਦੇ ਵਿੱਚੋਂ ਥੋੜ੍ਹਾ ਬਹੁਤਾ ਕਣਕ ਇਕੱਠੀ ਕਰਕੇ ਆਪਦੇ ਗੁਜ਼ਾਰੇ ਜੋਗੀ ਰੱਖੀ ਸੀ ਕਿ ਚੱਲ ਕੋਈ ਸਾਲ 6 ਮਹੀਨੇ ਖਾਣ ਜੋਗੇ ਰਹਿ ਜਾਂਗੇ, ਪਰ ਉਹ ਵੀ ਕਹਿੰਦੇ ਵਿੱਚੇ ਰੁੜ ਗਿਆ ਸਾਰਾ ਕੁਝ, ਕੁਝ ਨਹੀਂ ਰਿਹਾ ਕੋਲ। ਹੁਣ ਇਸ ਵੇਲੇ ਉਡੀਕ ਜਾਂ ਤਾਂ ਸਮਾਜ ਸੇਵੀ ਸੰਸਥਾਵਾਂ ਦੀ ਹੈ ਤੇ ਜਾਂ ਫਿਰ ਸਰਕਾਰ ਦੇ ਵੱਲੋਂ ਹੋਣ ਵਾਲੀ ਮਦਦ ਦੀ ਹੈ, ਕਿਉਂਕਿ ਇਹਨਾਂ ਦੇ ਸਰਵਾਈਵਲ ਵਾਸਤੇ ਜਿੱਥੇ ਹੋਰ ਚੀਜ਼ਾਂ ਦੀ ਲੋੜ ਹੈ, ਇਹਨਾਂ ਨੂੰ ਇਹ ਵੀ ਲੋੜ ਹੈ ਕਿ ਇਹਨਾਂ ਦਾ ਇੱਕ ਇੱਕ ਕਮਰਾ ਵੀ ਜ਼ਰੂਰ ਬਣਾ ਕੇ ਦਿੱਤਾ ਜਾਵੇ। ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਨੇ ਉਹ ਅਸੀਂ ਉਮੀਦ ਕਰਦੇ ਹਾਂ ਕਿ ਅੱਗੇ ਆਉਣਗੀਆਂ, ਅਜਿਹੇ ਪਰਿਵਾਰਾਂ ਦੇ ਨਾਲ ਜ਼ਰੂਰ ਖੜਨਗੀਆਂ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ unmute.